ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਇੱਥੇ ਮੈਂ ਧਾਰਾਂ ਚੋ ਕੇ ਲਿਆਈ ਸੀ ਜੀ। ਇਹ ਦੁੱਧ ਕੱਢ ਲੈਂਦੇ ਆਪਾਂ। ਇਹ ਅਲੱਗ-ਅਲੱਗ ਕੱਢਾਂਗੇ ਜੀ ਦੋਨਾਂ ਭਾਂਡਿਆਂ 'ਚ ਦੁੱਧ ਆਪਾਂ। ਹਜੇ ਜਿਹੜੀ ਮੱਝ ਤਾਜ਼ੀ ਸੂਈ ਆਪਾਂ ਉਹਦਾ ਮੱਥਾ ਟੇਕਾਂਗੇ ਜੀ ਦਸਵੀਂ ਨੂੰ। ਇਹ ਆਪਾਂ ਤਾਜ਼ੀ ਸੂਈ ਦਾ ਕੱਢ ਲਿਆ ਜੀ ਦੁੱਧ। ਇਹ ਦੂਜੀ ਦਾ ਕੱਢ ਲਾਂਗੇ ਜਿਹੜੀ ਪਹਿਲਾਂ ਦਿੰਦੀ ਆਪਣੀ। ਇਹਨੂੰ ਫੇਰ ਰੱਖਾਂਗੇ ਜੀ ਫਰਿੱਜ 'ਚ। ਹਜੇ ਟਾਲੀ ਵਾਲਾ ਬਾਬਾ ਆਊਗਾ। ਤੇ ਬਾਲਟੀਆਂ ਧੋ ਲੈਂਦੇ ਆ।
ਬਾਲਟੀਆਂ ਆਪਾਂ ਧੋ ਲਈਆਂ ਨੇ ਜੀ। ਇੱਧਰ ਰੱਖਿਆ ਹੋਇਆ ਆਪਣਾ ਦੁੱਧ ਉਬਾਲੀ ਆਉਣ ਲਈ। ਇਹ ਘਿਓ ਗਰਮ ਕਰਿਆ ਹੋਇਆ ਜੀ, ਇਹਨੂੰ ਪਾਵਾਂਗੇ ਭਾਂਡੇ 'ਚ। ਅੱਜ ਆਪਾਂ ਥੋੜਾ ਜਿਹਾ ਲੇਟ ਆ ਜੀ, ਬਾਹਰ ਲੱਗ ਗਏ ਸੀ ਕੰਮ ਕਰਨ ਵਾੜੀ 'ਚ, ਹੁਣ ਰਸੋਈ 'ਚ ਆਈ ਹਾਂ ਜੀ ਧਾਰਾਂ ਚੋਣ ਤੋਂ ਬਾਅਦ। ਅੱਜ ਦਾਲ ਨਹੀਂ ਬਣਾਉਂਦੇ ਆਪਾਂ, ਚਟਨੀ ਰਗੜ ਲਾਂਗੇ ਜੀ। ਜਦੋਂ ਕੋਈ ਐਕਸਟਰਾ ਕੰਮ ਕਰਨਾ ਹੁੰਦਾ ਜੀ, ਫਿਰ ਦਾਲ ਸਬਜ਼ੀ ਬਣਾਉਣ ਦਾ ਟਾਈਮ ਨਹੀਂ ਲੱਗਦਾ, ਲੇਟ ਹੋ ਜਾਂਦੇ ਆ। ਬਾਹਰ ਦਿਖਾਉਣੀ ਆ ਜੀ ਬਾਅਦ ਦੇ ਵਿੱਚ ਮੈਂ ਬਾੜੀ ਦੇ ਵਿੱਚ ਕਿਹੜਾ ਕੰਮ ਕਰਿਆ। ਦੁੱਧ ਨੂੰ ਉਬਾਲੀ ਦੇ ਲਈਏ ਤੇ ਨਾਲ ਮੈਂ ਇੱਥੇ ਗੁੰਨ ਦਿੰਦੀ ਹਾਂ ਜੀ ਆਟਾ। ਆਟਾ ਗੁੰਨ ਕੇ ਰੱਖ ਦਿੰਦੇ ਆ। ਆਟਾ ਗੁੰਨ ਲਿਆ ਜੀ ਮੈਂ। ਇਹਨੂੰ ਥੋੜਾ ਜਿਹਾ ਘਿਓ ਵਾਲਾ ਹੱਥ ਲਾ ਕੇ ਆਪਾਂ ਮੁੱਕੀ ਦੇ ਕੇ ਰੱਖ ਦਿੰਦੇ ਆ ਜੀ। ਇੱਧਰ ਦੁੱਧ ਨੂੰ ਵੀ ਉਬਾਲੀ ਆਉਣ ਵਾਲੀ ਆ ਆਪਣੀ। ਅੱਜ ਥੋੜਾ ਜਿਹਾ ਕੈੜਾ ਗੁੰਨਿਆਂਗੇ ਆਟਾ। ਉਬਾਲੀ ਆ ਗਈ ਜੀ, ਗੈਸ ਆਪਾਂ ਬੰਦ ਕਰ ਦਿੱਤਾ। ਬਾਹਰ ਦਿਖਾਉਂਦੇ ਆ ਜੀ ਆਪਾਂ ਬਾੜੀ ਦੇ ਵਿੱਚ ਅੱਜ ਜਿਹੜਾ ਕੰਮ ਕਰਿਆ। ਆਥਣੇ ਬਿਜੀ ਸੀਗੇ ਜੀ ਇੱਧਰ, ਫਿਰ ਜੇ ਲੱਗ ਜੇ ਟਾਈਮ ਲੱਗ ਜਾਂਦਾ ਬਾੜੀ 'ਚ ਤਾਂ। ਕੱਖ ਕੰਡਾ ਬਹੁਤ ਹੋਇਆ ਪਿਆ ਸੀ ਜ਼ਿਆਦਾ, ਹਜੇ ਪੂਰੀ ਤਾਂ ਹੋਈ ਨਹੀਂ ਜੀ ਕੰਪਲੀਟ। ਇਹ ਚੀਕੂ ਦਾ ਬੂਟਾ ਸਾਂਗਤਾ ਜੀ ਇੱਕ ਤਾਂ ਆਪਾਂ, ਜ਼ਿਆਦਾ ਥੱਲੇ ਤੱਕ ਡਾਹਣੀਆਂ ਆਈਆਂ ਪਈਆਂ ਸੀਗੀਆਂ ਇਹਦੀਆਂ। ਚੀਕੂ ਤਾਂ ਹੁਣ ਲੱਗ ਹਟੇ ਸੀ, ਤਾਂ ਕਰਕੇ ਆਪਾਂ ਸਾਂਗ ਦਿੱਤਾ ਜੀ। ਤੇ ਇੱਧਰ ਪਈਆਂ ਨੇ ਕੁਛ ਡਾਹਣੀਆਂ, ਬਾਹਲਾ ਨੀਵਾਂ ਹੋਇਆ ਪਿਆ ਸੀਗਾ ਇਹ। ਇੱਧਰ ਟੂਟੀ ਤੱਕ ਆਈਆਂ ਪਈਆਂ ਸੀ ਡਾਹਣੀਆਂ ਆਪਣੀਆਂ, ਇੱਥੇ ਤੱਕ ਆਈਆਂ ਪਈਆਂ ਸੀ ਜੀ। ਤੇ ਕੰਧ ਤੇ ਸਾਰੀ ਲੱਗਦੀਆਂ ਸੀਗੀਆਂ, ਇੱਧਰ ਵੀ ਥੱਲੇ ਲੰਘਣ ਨੂੰ ਰਾਹ ਨਹੀਂ ਸੀਗਾ, ਤਾਂ ਕਰਕੇ ਆਪਾਂ ਸਾਂਗ ਦਿੱਤਾ ਜੀ। ਉੱਪਰੋਂ ਸੜਤਾ, ਨੀਚੋਂ ਸਾਰਾ ਸਾਂਗਤਾ। ਇਹ ਡਾਹਣੀ ਆਪਾਂ ਤਾਂ ਸੜਤੀ ਜੀ, ਭਰਿੰਡਾਂ ਲੱਗੀਆਂ ਹੋਈਆਂ ਨੇ ਇਹਦੇ ਉੱਤੇ, ਭਰਿੰਡਾਂ ਦਾ ਸੱਤਾ ਲੱਗਿਆ ਹੋਇਆ। ਫਿਰ ਆਪਾਂ ਇਹ ਖਿੱਚੀ ਨਹੀਂ ਹੈਗੀ, ਵੱਢ ਤਾਂ ਦਿੱਤੀ ਡਾਹਣੀ, ਸੜ ਦਿੱਤੀ ਹੈ ਜੀ। ਚੱਕਾਂਗੇ ਸਵੇਰੇ ਇਹ ਸਾਰਾ। ਹੁਣ ਤਾਂ ਆਥਣ ਹੋ ਗਿਆ ਸੀਗਾ ਜੀ, ਮੱਝਾਂ ਵੱਲ ਵੀ ਕੰਮ ਕਰਨੇ ਸੀ ਤੇ ਰਸੋਈ 'ਚ ਵੀ।
ਚਲੋ ਜਿੰਨਾ ਕੁ ਹੋਇਆ ਉਨਾ ਕੁ ਵਧੀਆ ਜੀ, ਕੁਛ ਕੱਲ੍ਹ ਨੂੰ ਕਰ ਲਾਂਗੇ। ਜਿੰਨਾ ਕੁ ਟਾਈਮ ਲੱਗਦਾ ਹੌਲੀ ਹੌਲੀ ਕਰਕੇ ਕਰ ਲਾਂਗੇ ਜੀ। ਬਹੁਤ ਜ਼ਿਆਦਾ ਕੱਖ ਕੰਡਾ ਹੋਇਆ ਪਿਆ ਸੀ। ਦਿਹਾੜੀ ਇਹੋ ਜਿਹੀ ਕੋਈ ਮਿਲਦਾ ਨਹੀਂ ਜੀ। ਹੁਣ ਦੁਬਾਰੇ ਜੀਰੀ ਲਾਉਣ ਲੱਗ ਗਏ। ਮੱਕੀ ਵੱਢ ਕੇ ਜਿਨ੍ਹਾਂ ਨੇ ਅਚਾਰ ਪਾਇਆ, ਉੱਥੇ ਜੀਰੀ ਲਾ ਰਹੇ ਨੇ। ਇਹ ਆਪਾਂ ਵੱਢ ਦਿੱਤੇ ਨੇ ਕੱਖ, ਚੱਕਣ ਵਾਲੇ ਹਜੇ ਪਏ ਨੇ ਜੀ, ਵਿੱਚ ਵੀ ਪਏ ਨੇ ਤੇ ਬਾਹਰੇ ਵੀ ਰੱਖ ਲਏ ਆਪਾਂ। ਦੋ ਕਿਆਰੀਆਂ ਸਾਫ਼ ਕਰ ਲਈਆਂ, ਉੱਧਰਲੀ ਸਾਈਡ ਦੋ ਰਹਿ ਗਈਆਂ ਜੀ। ਚਾਰ ਕਿਆਰੀਆਂ ਨੇ ਇਹ ਉਰੇ, ਦੋ ਹੋ ਗਈਆਂ ਜੀ ਸਾਫ਼, ਦੋ ਰਹਿ ਗਈਆਂ। ਹੁਣ ਉੱਧਰ ਜਾਊਂਗੀ ਜੀ ਮੈਂ ਮੱਝਾਂ ਵੱਲ, ਧੂੰਆਂ ਕਰਨਾ ਉਹਨਾਂ ਨੂੰ, ਕੱਖ ਪਾਉਣੇ ਨੇ। ਤੇ ਇਹ ਕਰੇਲਿਆਂ ਦੀ ਵੇਲ ਆਪਣੀ ਸੁੱਕ ਜੇ ਚੱਲੀ ਜੀ ਕਰੇਲਿਆਂ ਦੀ ਵੇਲ ਵਿੱਚੋਂ। ਪਹਿਲਾਂ ਕਈ ਵਾਰੀ ਕਰੇਲੇ ਲੱਗੇ ਨੇ, ਹੁਣ ਵੀ ਆ ਦੋ ਕੁ ਲੱਗੇ ਹੋਏ ਨੇ ਜੀ, ਵਿੱਚ ਦੀ ਹਟ ਗਏ ਸੀ। ਸੁੱਕ ਪਤਾ ਨਹੀਂ ਕਾਹਤੋਂ ਗਈ ਜੀ ਇਹ। ਇਹ ਲੱਗਿਆ ਹੋਇਆ ਆਪਣਾ ਕੜ੍ਹੀ ਪੱਤਾ, ਹੁਣ ਤਾਂ ਬਹੁਤ ਵਧੀਆ ਹੋ ਗਿਆ ਜੀ ਕੜ੍ਹੀ ਪੱਤਾ। ਪਿਛਲੀ ਗਰਮੀ ਚ ਲਾਇਆ ਸੀ, ਗਰਮੀ 'ਚ ਨਹੀਂ ਚੱਲਿਆ ਸੀ ਇਹ, ਸਿਆਲ ਦੇ ਵਿੱਚ ਚੱਲਿਆ ਜੀ ਆ ਕੇ। ਗਰਮੀ 'ਚ ਤਾਂ ਨਿੱਕਾ ਜਿਹਾ ਹੀ ਖੜ੍ਹਾ ਰਿਹਾ, ਐਤਕੀ ਤਾਂ ਬਹੁਤ ਵਧੀਆ ਚੱਲ ਪਿਆ ਜੀ। ਇਹ ਰਹਿੰਦੇ ਨੇ ਜੀ ਇੱਧਰੋਂ ਦੋ ਕਿਆਰੀਆਂ, ਇਹ ਥੋੜ੍ਹੀ ਜਿਹੀ ਤਾਂ ਕਰੀ ਹੋਈ ਹੈ, ਤੀਜੀ ਵੀ। ਘੰਟਾ ਕੁ ਅੱਜ ਲਾਇਆ ਜੀ, ਘੰਟਾ ਕੁ ਕੱਲ੍ਹ ਨੂੰ ਲੱਗ ਜੂਗਾ। ਇੱਧਰ ਤਾਂ ਆਪਾਂ ਉਹ ਦਰਖਤ ਸੰਗਣ ਲੱਗ ਗਏ ਸੀ, ਉਹਨੂੰ ਟਾਈਮ ਲੱਗ ਗਿਆ। ਤੇ ਇਹਦੀਆਂ ਡਾਹਣੀਆਂ ਵੀ ਲਾ ਦਾਂਗੇ ਜੀ ਥੋੜ੍ਹੀਆਂ ਥੋੜ੍ਹੀਆਂ ਥੱਲੋਂ। ਇਹਨੂੰ ਲੱਗਦਾ ਤਾਂ ਕੁਛ ਹੈ ਨਹੀਂ ਗਾ ਜੀ, ਕਈ ਸਾਲ ਹੋ ਗਏ ਲਾਏ ਨੂੰ ਇਹਨੂੰ, 7-8 ਸਾਲ ਹੋ ਗਏ। ਦੋ ਚਾਰ ਆਲੂ ਬੁਖਾਰੇ ਲੱਗੇ ਨੇ, ਉਹ ਵੀ ਝੜ ਜਾਂਦੇ ਨੇ ਜੀ ਹਵਾ ਨਾਲ ਹੀ। ਲੱਗਿਆ ਕੋਈ ਰਹਿੰਦਾ ਤਾਂ ਹੈ ਨਹੀਂ। ਇਹਦੀਆਂ ਵੀ ਆਪਾਂ ਡਾਹਣੀਆਂ ਵੱਢ ਦਾਂਗੇ ਥੱਲੋਂ। ਇੱਧਰ ਕੱਪੜੇ ਸੁੱਕਣੇ ਪਾਉਂਦੇ ਆ ਤਾਂ ਤਾਰ ਦੇ ਵਿੱਚ ਲੱਗਦੀਆਂ ਨੇ, ਸਾਰੀਆਂ ਵੱਢ ਦਾਂਗੇ ਜੀ। ਨਾਲੇ ਤਾਂ ਖੁੱਲ੍ਹਾ ਜਿਹਾ ਹੋ ਜੂਗਾ ਜੀ ਹਵਾ ਹਰਾ, ਫੇਰ ਫੁੱਟੇ ਆਉਣਗੇ ਜੀ ਤਾਂ ਦੁਬਾਰੇ। ਅੱਜ ਆਪਾਂ ਕੋਈ ਹੋਰ ਖਾਸ ਵੀਡੀਓ ਨਹੀਂ ਬਣਾਈ ਜੀ, ਆਪਾਂ ਇਹੀ ਸ਼ੇਅਰ ਕਰੀ ਹੈ ਤੁਹਾਡੇ ਨਾਲ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜਿੰਨਾ ਟਾਈਮ ਇਹਨੂੰ ਸਾਫ਼ ਕਰਨ ਤੇ ਲੱਗਿਆ ਜੀ, ਓਨਾ ਹੀ ਇਹ ਚੱਕਣ ਤੇ ਲੱਗੂਗਾ। ਇਹ ਡਾਹਣੀਆਂ ਸਾਰੇ ਪਈਆਂ ਨੇ, ਇਹ ਕੱਖ ਪਏ ਨੇ ਜੀ, ਉੱਧਰ ਪਏ ਨੇ, ਆਹ ਪਏ ਨੇ ਇੱਧਰ, ਸਾਰੇ ਚੱਕਣੇ ਪੈਣਗੇ ਜੀ ਇਹ। ਚਲੋ ਜੀ, ਅੱਜ ਦੀ ਵੀਡੀਓ ਇੰਨੀ ਜੀ, ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।